ਨਿਜ਼ਾਮ ਸਿੱਧੇ ਕਰ ਤੇ ਐਵੇਂ ਜਾਣ ਕੇ ਪੰਗਿਆਂ ਸ਼ੰਗਿਆਂ ਦੇ ਵਿੱਚ ਨਹੀਂ ਵੜੀਦਾ ਹੁੰਦਾ ਹੈ, ਤੇ ਥੋੜਾ ਜਿਹਾ ਨਾ ਨਿਜ਼ਾਮ ਆਪਣਾ ਸਿੱਧਾ ਕਰ।
ਤੁਸੀਂ ਕੌਣ ਬੋਲ ਰਹੇ ਜੇ?
ਮੈਂ ਪਾਕਿਸਤਾਨ ਤੋਂ ਬੋਲਣਾ ਪਿਆ।
ਪਾਕਿਸਤਾਨ ਤੋਂ ਬੋਲਦਾ ਤੇ ਮੈਨੂੰ ਕਾਹਤੋਂ ਤੁਹਾਡੇ ਫੋਨ ਕਰਨਾ?
ਸੂਰੀ ਵਾਲੇ ਨੂੰ ਜਾਣਦਾ ਨਾ?
ਕੌਣ ਸੂਰੀ? ਸੂਰੀ ਸਾਹਿਬ?
ਜਿਹਦੇ ਨਾਲ ਇਹ ਜਿਹੜਾ ਹਾਂਜੀ।
ਆਹੋ, ਤੇ ਕੀ ਗੱਲ ਉਹਨਾਂ ਨੂੰ?
ਉਹ ਬੜੇ ਤਾਂ ਲੈਂਦਾ ਹੈ ਤੇ ਥੋੜਾ ਜਿਹਾ ਨਿਜ਼ਾਮ ਸਿੱਧਾ ਕਰ ਆਪਣਾ।
ਨਹੀਂ ਤਾਂ ਮੈਨੂੰ ਕਾਹਤੋਂ ਫੋਨ ਕੀਤਾ?
ਪਤਾ ਕੀ ਹੁੰਦਾ ਹੈ?
ਮੈਨੂੰ ਕਾਹਤੋਂ ਫੋਨ ਕੀਤਾ?
ਤੈਨੂੰ ਫੋਨ ਇਸ ਗੱਲੋਂ ਕੀਤਾ, ਤੈਨੂੰ ਫੋਨ ਇਸ ਗੱਲੋਂ ਕੀਤਾ ਕਿ ਵੀ ਤੂੰ, ਕਿਉਂਕਿ ਤੂੰ ਚੋਰੀ ਲੈਣਾ ਵਾਵਾ ਪਿਆ ਤੇ ਚੰਗੀ ਗੱਲ ਨਹੀਂ ਹੁੰਦੀ ਹੈ। ਹਰ ਬ- ਹਰ ਖੁੱਡ ਦੇ ਵਿੱਚ ਹੱਥ ਨਹੀਂ ਦੇਈਦਾ ਹੁੰਦਾ।
ਹੈਲੋ,
ਉਹ ਮੈਂ ਕਿਹਾ ਫੋਨ ਕਾਹਦੇ ਤੂੰ ਕੱਟ ਛੱਡਿਆ ਸੀ ਯਾਰ?
ਮੈਂ ਥੋੜੀ ਕੱਟਿਆ, ਦੱਸੋ ਤੁਸੀਂ ਕੌਣ, ਕਿਹਨੂੰ ਮਿਲਣਾ ਕਿਹਨੂੰ ਤੁਸੀਂ?
ਤੈਨੂੰ ਹੀ ਮਿਲਣਾ ਹੈ, ਤੇਰੇ ਨਾਲ ਗੱਲ ਲੱਗਿਆ ਕਰਨ।
ਤੇ ਦੱਸੋ ਕੀ ਗੱਲ ਆ, ਕੀ ਆ?
ਇਹ ਕਿ ਤੂੰ ਇੱਕ ਸਰਦਾਰ, ਤੂੰ ਇੱਕ ਸਿੱਖ ਖਾਨਦਾਨ ਦੇ ਵਿੱਚੋਂ ਹੋ ਕੇ, ਇੱਕ ਸਿੱਖ ਟੱਬਰ ਦੇ ਵਿੱਚੋਂ ਹੋ ਕੇ ਤੇ ਤੂੰ ਹਿੰਦੂਆਂ ਦੀ ਸਪੋਰਟ ਪਿਆ ਕਰਨਾ ਹੈ, ਤੇ ਤੂੰ ਜਿਹੜੇ ਮਾਈਨਿੰਗ ਮੂਈਨਿੰਗ ਬੰਦ ਪਿਆ ਕਰਾਉਣਾ ਨਾ, ਇਹ ਜੇ ਬਾਹਰ ਨਿਕਲ ਤੇ ਐਵੇਂ ਗਾਏ ਲੰਘ ਦੇ ਪੰਗੇ ਨਹੀਂ ਲਈਦੇ ਹੁੰਦੇ।
ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਅਸੀਂ, ਮਾਈਨਿੰਗ ਤਾਂ ਇਦਾਂ ਹੀ ਚੱਲਣੀ ਹੈ ਤੇ ਬੰਦ ਹੀ ਰਹਿਣੀ ਹੈ।
ਚੱਲ ਫਿਰ ਤੇ ਮਾਈਨਿੰਗ ਏਦਾਂ ਹੀ ਚੱਲਣੀ ਹੈ ਨਾ, ਤੇ ਫਿਰ ਰੈਡੀ ਰਹਿ।
ਕੀ ਕਰ ਕੀ ਕਰ ਲੇਗਾ ਤੂੰ?
ਸਹੀ ਸਾਡਾ ਕੰਮ ਹੀ ਤੈਨੂੰ ਅਗਾਹ ਕਰਨਾ, ਤੈਨੂੰ ਅਗਾਹ ਕਰ ਛੱਡਿਆ। ਅਗਲੀ ਗੱਲ ਹੁਣ ਸਾਡੇ ਕੋਲੇ। ਤੂੰ ਮਾਈਨਿੰਗ ਬੰਦ ਨਹੀਂ ਨਾ ਕਰਦਾ ਤੇ ਅਸੀਂ ਕਰਾ ਲਾਂਗੇ ਬੰਦ।
ਮਾਈਨਿੰਗ ਬੰਦ ਆ, ਮਾਈਨਿੰਗ ਨਹੀਂ ਉਹ ਚੱਲਣ ਦੇਣੀ।
ਕੰਨਾਂ ਦੇ ਨਹੀਂ ਚੌਰੀ, ਕੰਨਾਂ ਦੇ ਨਹੀਂ। ਜੇ ਸਾਡੇ ਕੋਲੋਂ ਡੱਕੀ ਗਈ ਨਾ ਤੇ ਅਸੀਂ ਡੱਕ ਲਾਂਗੇ। ਠੀਕ ਹੈ, ਜੇ ਸੂਰੀ ਵਾਲੇ ਨੂੰ ਤੁੰਨ ਸਕਦੇ ਆ ਤੇ ਤੈਨੂੰ ਵੀ ਤੁੰਨ ਸਕਦੇ ਆ।
ਕੀ ਸੂਰੀ ਨੂੰ ਤੁਸੀਂ ਮਾਰਿਆ ਵਾ?
ਮੇਰਾ ਨਾਮ ਹੈ ਬਾਲਾ ਬੰਬ, ਠੀਕ ਹੈ? ਪਾਕਿਸਤਾਨ ਤੋਂ ਆ ਤੇ ਪਤਾ ਕਰ ਲੈ ਕਿ ਕਿਸੇ ਨੂੰ ਨਾ ਜਿਹੜਾ ਖਬਰਾਂ ਖੁਬਰਾਂ ਪੜ੍ਹਨਾ ਨਾ ਤੇ ਪਤਾ ਕਰ ਲੈ ਕਿ ਜੇ ਗੱਲ ਸੁਣ ਮੇਰੀ, ਪੁਲਿਸ ਨੂੰ ਦੱਸਣਾ ਹੀ ਤੇ ਇੱਕ ਵਾਰੀ ਛੱਡ ਕੇ ਪੰਜਾਹ ਵਾਰੀ ਦੱਸ, ਮੁੱਲ ਨੂੰ ਵੀ ਨਹੀਂ ਟੈਨਸ਼ਨ ਹੈ, ਸਮਝ ਆਈ ਆ?
ਹੂੰ ਹੂੰ
ਤੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਸਿੱਧਾ ਕਰ, ਜਿਹੜੇ ਟੱਬਰ ਦੇ ਵਿੱਚ, ਠੀਕ ਹੈ, ਅੰਮ੍ਰਿਤਸਰ ਤੋਂ ਰਹਿਣਾ ਹੈ, ਮੈਨੂੰ ਤੇਰੇ ਹਰ ਚੀਜ਼ ਦਾ ਪਤਾ ਹੈ, ਠੀਕ ਹੈ? ਤੇ ਤੇਰੀ ਕੁੜੀ ਨੇ ਵੀ ਰੱਜ ਰੁਪਈਆ ਕਮਾਏ ਆਵੇ, ਮੈਨੂੰ ਹਰ ਗੱਲ ਦਾ ਪਤਾ ਹੈ।
ਫੇਰ
ਤੇ ਥੋੜਾ ਜਿਹਾ ਆਪਣੇ ਆਪ ਨੂੰ ਨਾ ਸਿੱਧਾ ਲਿਆ, ਐਵੇਂ ਟੱਬਰ ਨਾ ਵੰਜਾ ਲਵੀਂ ਆਪਣਾ, ਠੀਕ ਹੈ? ਲੋਕਾਂ ਦੀਆਂ ਗੱਲਾਂ ਚ ਆਣਗੇ।
ਨਹੀਂ ਕੀ ਆ, ਕੀ ਕੀ ਕਰਾਂ ਦੱਸੋ?
ਠੀਕ ਹੈ, ਗੱਲ ਇਹ ਵੇ ਕਿ ਤੂੰ ਇਹ ਮਾਈਨਿੰਗ ਦੇ ਚੱਕਰ ਦੇ ਵਿੱਚੋਂ ਬਾਹਰ ਨਹੀਂ।
ਓਏ ਯਾਰ, ਇਹ ਤੇ ਵੇਖਣਾ ਪੁਲਿਸ ਨੇ ਵੇਖਣਾ, ਮਾਈਨਿੰਗ ਅਫਸਰਾਂ ਵੇਖਣਾ, ਇਹਦੇ ਚ ਕਿਹੜੀ ਗੱਲ? ਗਲਤ ਕਰਨ ਡਏ ਆ ਉਹ ਤੇ ਗਲਤ ਕਰਨਾ, ਸਾਡਾ ਜਿਹੜਾ ਗਲਤ ਕਰਦਾ ਉਹਨੂੰ ਤਾਂ ਅਸੀਂ ਡੱਕਣਾ ਡੱਕਣਾ।
ਤੂੰ ਇੱਕ ਸਿੱਖ ਹੋ ਕੇ ਹਿੰਦੂਆਂ ਨਾਲ
ਕਿਉਂ? ਹਿੰਦੂ ਭਰਾ ਆਪਣੇ, ਭਰਾ ਆਪਣੇ ਹਿੰਦੂ।
ਹਿੰਦੂਆਂ ਨਾਲ। ਤੇ ਇਹ ਜਿਹੜਾ ਸਿੱਖ ਨੇ, ਇਹ ਦੁਸ਼ਮਣ ਨਹੀਂ?
ਸਿੱਖ ਸਿੱਖ ਤੇ ਹੈ ਹੀ ਆ ਅਸੀਂ, ਸਿੱਖ ਤੇ ਹਿੰਦੂਆਂ ਦਾ ਨੌ ਮਾਸ ਦਾ ਰਿਸ਼ਤਾ, ਫਿਰ ਕਿਹੜੀ ਗੱਲ ਹੈ?
ਠੀਕ ਹੈ। ਸੂਰੀ ਦਾ ਸੂਰੀ ਦਾ ਹਾਲ ਵੇਖਿਆ ਹੀ ਹੈ ਨਾ? ਮੇਰੀ ਗੱਲ ਸੁਣ, ਸੂਰੀ ਦਾ ਹਾਲ ਵੇਖਿਆ ਹੀ ਹੈ ਨਾ?
ਸੂਰੀ ਨੂੰ ਲਲਕਾਰ ਕੇ ਆਉਂਦੇ, ਫਿਰ ਏਦਾਂ ਕਾਹਤੋਂ ਮਾਰਿਆ?
ਚਲੋ ਤੈਨੂੰ ਲਲਕਾਰ ਛੱਡਿਆ ਨਾ, ਤੈਨੂੰ ਲਲਕਾਰ ਛੱਡਿਆ ਨਾ, ਠੀਕ ਏ।
ਯਾਰ ਆ ਜਿਓ ਜਿੱਥੇ ਆਉਣਾ, ਵੇਖ ਲਾਂਗੇ।
ਸੂਰੀ ਨੂੰ ਤੇ ਨਹੀਂ ਲਲਕਾਰਿਆ ਤੇ ਤੈਨੂੰ ਤੇ ਲਲਕਾਰ ਛੱਡਿਆ ਨਾ, ਤੈਨੂੰ ਤੇ ਲਲਕਾਰਿਆ ਨਾ, ਕੰਨਾਂ ਦੇ ਨਹੀਂ।
ਚੱਲ ਲਲਕਾਰ ਕੇ ਆਇਓ ਫਿਰ, ਜਦੋਂ ਆਉਣਾ ਦੱਸ ਕੇ ਆਇਓ।
ਠੀਕ ਏ।
ਦੱਸ।
ਤੈਨੂੰ ਦੱਸ ਛੱਡਿਆ ਨਾ, ਇਹ ਲਲਕਾਰਨ ਹੁੰਦਾ ਹੈ ਅਗਲੇ ਨੂੰ ਦੱਸਣ ਨਾ ਤੇ ਚੋਰੀ ਤੇਰੇ ਤੇ ਵਾਰ ਕਰਨਾ ਹੀ ਹੁਣ ਹੁਣ ਵਾਰੀ ਆ ਤੇਰੀ ਤੇ ਕੰਨਾਂ ਦੇ ਨਹੀਂ।
ਜਦੋਂ ਆਉਣਾ ਦੱਸ ਕੇ ਆਈ ਫਿਰ।
ਤੇ ਜਿਹੜਾ ਤੇਰੀ ਕੁੜੀ ਨੇ ਰੁਪਈਆ ਇਕੱਠਾ ਕੀਤੇ ਆ ਨਾ, ਜਾਂ ਤੇਰੀ ਕੁੜੀ ਨੇ ਰੁਪਈਆ ਇਕੱਠਾ ਕੀਤੇ ਆ ਨਾ, ਉਹਦਾ ਵੀ ਸੂਤਰ ਕਰ ਲੈਨੇ ਆ, ਠੀਕ ਏ। ਤੇ ਰੁਪਈਆ ਪੰਜਾਹ ਲੱਖ ਦੇ ਛੱਡੇ ਨਾ ਤੇ ਜਾਨ ਛੁੱਟ ਜੇ ਦੀ, ਜੇ ਨਹੀਂ ਤੇ ਫਿਰ ਅਗਲਾ ਘਰ ਤੇ ਫਿਰ ਸਾਰਿਆਂ ਕੋਲ ਹੀ ਹੈ ਨਾ।
ਕਰ। ਤੈਨੂੰ ਕਿਹਨੇ ਕਿਹਾ ਮੇਰੇ ਕੋਲ ਇੰਨੇ ਪੈਸੇ? ਮੇਰੇ ਕੋਲ ਕਿੱਥੋਂ ਆਏ ਇੰਨੇ ਪੈਸੇ?
ਚਲੋ ਇਹ ਸਾਨੂੰ ਵਕਤ ਦੱਸੇਗਾ, ਤੈਨੂੰ ਵੀ ਤੇ ਸਾਨੂੰ ਵੀ, ਕਿ ਤੇਰੇ ਕੋਲ ਕਿੰਨਾ ਕੁ ਹੈ ਜਿਵੇਂ।
ਮੇਰੇ ਕੋਲ ਭਰਾਵਾ ਇੰਨੇ ਪੈਸੇ ਨਹੀਂ ਹੈਗੇ, ਤੈਨੂੰ ਕਿਹਨੇ ਗਲਤ ਗਾਈਡ ਕਰਤਾ?
ਚੌਧਰੀ, ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ।
ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ?
ਜਿੱਡਾ ਕੋ ਵੱਡਾ ਮੇਰਾ ਨਾ ਤੇਰੇ ਤੇ ਨਾ, ਗੱਲ ਸੁਣ, ਗੱਲ ਸੁਣ।
ਹੂੰ।
ਤੈਨੂੰ ਗਾਲ ਨਹੀਂ ਕੱਢੀ ਤੇ ਨਾ ਹੀ ਗਾਲ ਕੱਢਣ ਵਾਲਿਆ ਬੰਦਿਆਂ ਚੋਂ ਆ। ਅਸੀਂ ਸਿੱਧੇ ਕੰਮ ਪਾਉਂਦੇ ਆ ਤੇ ਲਲ ਕਰਕੇ ਪਾਉਂਦੇ ਆ ਕੱਪ, ਠੀਕ ਏ।
ਵੀਰ ਮੈਂ
ਤੇ ਕਾਛੜਿਆ ਜਾਂ ਤੇ ਪੰਜਾਹ ਪੰਜਾਹ ਲੱਖ ਦਾ ਬੰਦੋਬਸਤ ਕਰ ਲੈ ਤੇ ਜਾਂ ਫਿਰ ਸਾਰਿਆਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾਂਗੇ ਤੇ ਬਾਅਦ ਚ ਤੈਨੂੰ ਠੋਕਾਂਗੇ।
ਉਹ ਤੈਨੂੰ ਕਿਹਨੇ ਕਹਿ ਦਿੱਤਾ ਮੇਰੇ ਕੋਲ ਇੰਨੇ ਪੈਸੇ ਆ? ਮੇਰੇ ਕੋਲ ਭਰਾਵਾ ਮੈਂ ਤਾਂ ਆਪਣਾ ਗੁਜ਼ਾਰਾ ਮਸਾਂ ਕਰਦਾ।
ਉਹ ਤੇਰੀ ਕੁੜੀ ਤੇਰੇ ਰੱਬ ਦੇ।